ਹਾਂਜੀ ਬੇਟਾ, ਇੱਕ ਵਾਰੀ ਫੇਰ ਆਪਾਂ ਤੁਹਾਡੇ ਲਈ ਛੇਵੀਂ worksheet ਲੈ ਕੇ ਆਏ ਹਾਂ ਅੱਜ, ਠੀਕ ਹੈ। ਤੇ ਪਹਿਲੀਆਂ ਪੰਜ ਆਪਣੇ ਚੈਨਲ ਦੇ ਉੱਤੇ ਮੌਜੂਦ ਨੇ ਤੇ ਆਪਣੀ ਜਿਹੜੀ ਵੀਡੀਓ ਦੇ ਸੋਲੂਸ਼ਨ ਨੇ ਤੁਹਾਨੂੰ ਐਜੂਕੇਅਰ ਐਪ ਦੇ ਉੱਤੇ ਵੀ ਮਿਲ ਜਾਣਗੇ, ਉੱਥੋਂ ਵੀ ਤੁਸੀਂ ਦੇਖ ਸਕਦੇ ਹੋ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। 10th ਦੇ ਬੱਚਿਆਂ ਨੂੰ ਮੈਨੂੰ ਲੱਗਦਾ ਸਬਸਕ੍ਰਾਈਬ ਕਰਨਾ ਸਭ ਨੂੰ ਪਤਾ ਹੀ ਹੈ ਤੇ ਮੋਸਟਲੀ ਕਰ ਵੀ ਰੱਖਿਆ ਤੁਸੀਂ ਨੇ, ਪਰ ਫਿਰ ਵੀ ਜੇ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਕਿਉਂ? ਕਿਉਂਕਿ ਆਪਾਂ ਤੁਹਾਡੇ ਲਈ ਸਮੇਂ-ਸਮੇਂ ਤੇ ਸੋਲੂਸ਼ਨ ਲੈ ਕੇ ਆਉਣੇ ਰਹਿਣੇ ਆ। ਪਹਿਲਾ ਹੀ ਸਵਾਲ ਹੈ, ਤੁਹਾਨੂੰ ਆਪਾਂ ਜ਼ਿਆਦਾ ਕਨਫਿਊਜ਼ ਨਹੀਂ ਕਰਦੇ। ਤਿੰਨ ਘਾਤੀ ਬਹੁਪਦ ਹੈ, ਹਾਲਾਂਕਿ ਇਹਨਾਂ ਨੇ ਕਨਫਿਊਜ਼ ਕਰਨ ਵਾਸਤੇ ਤਿੰਨ ਘਾਤੀ ਲੈ ਲਈ। Ax ਦੀ ਤਿੰਨ ਤਿੰਨ ਘਾਤੀ ਬੇਟਾ, ਜਿਹਦੇ ਵਿੱਚ ਮੈਕਸਿਮਮ ਪਾਵਰ, ਮੈਕਸਿਮਮ ਮਤਲਬ ਸਭ ਤੋਂ ਵੱਧ ਤਿੰਨ ਹੋਵੇ, ਉਹਨੂੰ ਤਿੰਨ ਘਾਤੀ ਕਹਿ ਦਿੰਦੇ ਨੇ। Cx d ਕਹਿੰਦੇ ਉਹਦੀਆਂ ਆਪਾਂ ਨੂੰ ਪਤਾ ਜਿੰਨੀ ਘਾਤੀ ਹੁੰਦੀ ਹੈ ਉਨੀਆਂ ਹੀ ਉਹਦੀਆਂ ਸਿਫਰਾਂ, ਮਤਲਬ ਉਨੀਆਂ ਹੀ ਉਹਦੀਆਂ ਜ਼ੀਰੋਜ਼ ਹੋ ਸਕਦੀਆਂ ਨੇ। ਜ਼ੀਰੋਜ਼ ਭਾਵ ਉਹਦੇ ਹੱਲ, ਸੋਲੂਸ਼ਨ। ਕਹਿੰਦੇ ਦੋ ਸੋਲੂਸ਼ਨ ਉਹਦੇ ਕੀ ਨੇ? 0 0। ਕਹਿੰਦੇ ਤੀਜਾ ਕੀ ਹੋ? ਤਾਂ ਤੀਜਾ ਆਪਾਂ ਨੂੰ ਪਤਾ ਕਰਨ ਵਾਸਤੇ ਸੌਖਾ ਤਰੀਕਾ ਹੈਗਾ। ਤੀਜਾ ਮੰਨ ਲਓ 5 ਹੈ, ਜੇ 5 ਹੁੰਦਾ ਤਾਂ ਤਿੰਨਾਂ ਦਾ ਜੋੜ ਕਿੰਨਾ ਹੁੰਦਾ? 5। ਤੇ ਜੇ 4 ਹੁੰਦਾ ਫੇਰ ਜੋੜ ਕਿੰਨਾ ਹੁੰਦਾ? 4। ਜੇ 3 ਹੁੰਦਾ ਤਾਂ 3 ਹੁੰਦਾ। ਮਤਲਬ ਆਪਾਂ ਤਿੰਨਾਂ ਦਾ ਜੇ ਜੋੜ ਪਤਾ ਕਰ ਲਏ, ਤੀਜੀ ਰਕਮ ਨੂੰ ਮੈਂ ਮੰਨ ਲਾਂ ਵੀ x, x ਨਹੀਂ, ਆਪਾਂ ਮੰਨ ਲੈਂਦੇ ਹਾਂ p ਹੈ, ਤਾਂ ਤਿੰਨਾਂ ਦਾ ਜੋੜ ਕਿੰਨਾ ਹੁਣ? P। ਜੇ ਆਪਾਂ ਨੂੰ p ਪਤਾ ਲੱਗ ਜੇ, ਮਤਲਬ ਜੋੜ ਪਤਾ ਲੱਗ ਜੇ ਤਿੰਨਾਂ ਦਾ, ਤਾਂ ਆਪਣਾ ਹੱਲ ਹੋ ਜੂ। ਜਿੰਨਾ ਜੋੜ ਆਊ ਉਨਾ ਹੀ ਆਪਣਾ ਕੀ ਆਊਗਾ? ਆਨਸਰ ਆ ਜੂ, ਕਿਉਂਕਿ ਜੋੜ ਵੀ ਉਹੀ ਹੈ, ਤੀਜੀ ਰਕਮ ਵੀ ਉਹੀ ਹੈ। ਕਲੀਅਰ ਹੈ? ਹੁਣ ਸਭ ਨੂੰ ਪਤਾ ਜਿਹੜਾ ਜੋੜ ਹੁੰਦਾ ਉਹ ਕਿੰਨਾ ਹੁੰਦਾ? ਦੋ ਵਾਲੇ 'ਚ ਆਪਾਂ ਨੂੰ ਪਤਾ ਹੈ ax ਦੀ 2 ਜੋੜ bx ਜੋੜ c, ਇਹ 'ਚ ਜਿਹੜਾ ਜੋੜ ਹੁੰਦਾ ਮਾਈਨਸ b ਬਟੇ a ਹੁੰਦਾ। ਤਾਂ ਤਿੰਨ ਵਾਲੇ 'ਚ ਵੀ ਜੋੜ ਇਹੀ ਹੁੰਦਾ, ਘਬਰਾਉਣਾ ਨਹੀਂ, ਮਾਈਨਸ b ਬਟੇ a। ਹੁਣ ਜੋੜ ਮੈਂ ਕੀ ਮੰਨਿਆ ਸੀ? P। ਤਾਂ p ਦਾ ਮੁੱਲ ਕਿੰਨਾ ਹੈਗਾ? ਮਾਈਨਸ b ਬਟੇ a, ਯਾਨੀ ਕਿ ਪਹਿਲੀ ਆਪਸ਼ਨ ਤੇ ਤੁਸੀਂ ਟਿੱਕ ਲਗਾ ਦੇਣਾ ਆਹ ਵਾਲੀ ਤੇ, ਮਾਈਨਸ b ਬਟਾ a। Confuse ਬਿਲਕੁਲ ਵੀ ਨਹੀਂ ਹੋਣਾ, ਸਮਝ ਗਏ? ਇਹ ਸਵਾਲ ਸਭ ਤੋਂ ਸੌਖਾ ਸਵਾਲ ਅੱਜ ਇੱਕ ਹੈ। How many real zero of are possible? ਤਾਂ ਰੀਅਲ ਜ਼ੀਰੋ ਕਿੰਨੀਆਂ ਪੋਸੀਬਲ ਹੁੰਦਾ? ਜ਼ੂਮ ਕਰ ਲਓ, ਜਿੱਥੇ ਜਿੱਥੇ ਰਕਮ ਕੱਟੀ ਜਾਂਦੀ ਹੈ, 1, 2, 3, ਤਾਂ ਤਿੰਨ ਰਕਮਾਂ ਨੇ ਜਿੱਥੇ ਜ਼ੀਰੋ ਬਣਦਾ। ਤਾਂ ਆਪਸ਼ਨ ਕਿਹੜੀ ਲਾਉਣੀ ਹੈ? ਸੀ, 3।
Clear? Zeros of the polynomial t square minus 15, ਮਤਲਬ t ਦੇ ਹੱਲ ਪੁੱਛੇ ਨੇ। T square ਬਰਾਬਰ ਹੈ 15, ਤਾਂ t ਕਿੰਨਾ ਹੋ ਗਿਆ? 15 ਦਾ ਵਰਗ ਮੂਲ। ਹੁਣ ਇੱਕ ਨਹੀਂ ਹੋਊਗਾ ਇੱਥੇ, ਜਾਣਕਾਰੀ ਵਜੋਂ ਦੱਸਦਾ, ਤਾਂ t ਦੇ ਮੁੱਲ ਕਿੰਨੇ ਹੋਣਗੇ? ਪਲੱਸ 15 ਵੀ ਹੋ ਸਕਦਾ, ਮਾਈਨਸ 15 ਵੀ ਹੋ ਸਕਦਾ। ਪਰੰਤੂ ਦੋਨੋਂ ਹੀ ਸੰਖਿਆਵਾਂ ਆਪਾਂ ਤੋਂ ਹੱਲ ਤਾਂ ਪੁੱਛਿਆ ਹੀ ਨਹੀਂ ਕਿਸੇ ਨੇ। ਆਪਣੇ ਤੋਂ ਕੀ ਪੁੱਛਿਆ? ਵੀ ਜਿਹੜੀਆਂ ਰਕਮਾਂ ਆਈਆਂ ਨੇ, ਇਹ ਕਿੱਦਾਂ ਦੀਆਂ ਨੇ? ਇਹ ਰੀਅਲ ਨੰਬਰ ਨੇ, ਇਹ ਇਮੇਜਿਨਰੀ ਨੇ, ਇਹ ਰੈਸ਼ਨਲ ਨੇ, ਇਰਰੈਸ਼ਨਲ ਨੇ, ਕੀ ਨੇ? ਤਾਂ ਤੁਹਾਨੂੰ ਹੱਲ ਪਤਾ ਲੱਗ ਗਏ ਕੀ ਨੇ, ਵਰਗਮੂਲ 15 ਤੇ ਮਾਈਨਸ ਵਰਗਮੂਲ 15। ਤਾਂ ਦੋਨੋਂ ਕੀ ਨੇ? ਅਪਰਮੇय ਸੰਖਿਆਵਾਂ ਨੇ, ਇਰਰੈਸ਼ਨਲ ਨੰਬਰ ਨੇ। ਤਾਂ ਅਪਰਮੇय ਸੰਖਿਆਵਾਂ ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ। ਜੇ ਹੱਲ ਆ ਜਾਂਦਾ ਤੁਹਾਡਾ 2, ਜਿਵੇਂ ਪਲੱਸ 2 ਮਾਈਨਸ 2, ਫਿਰ ਆਪਾਂ ਲਾ ਦਿੰਦੇ ਪਰਮੇय ਸੰਖਿਆਵਾਂ ਵੀ ਹੋ ਜਾਂਦਾ, ਸੰਪੂਰਨ ਵੀ ਹੋ ਜਾਂਦਾ। ਫਿਰ ਤਾਂ ਪੂਰਨ ਪੂਰਨ ਨਹੀਂ ਸੀ ਹੈਗਾ, ਬਾਕੀ ਸਾਰਾ ਹੋ ਜਾਂਦਾ। ਪਰ ਆਪਣੇ ਕੋਲ ਉਹਦੇ ਕੀ ਨੇ? ਅੰਡਰ ਰੂਟ ਵਾਲੇ ਨੇ। ਤਾਂ ਅੰਡਰ ਰੂਟ ਵਾਲੇ ਕੀ ਹੁੰਦੇ ਨੇ? ਅਪਰਮੇय। ਯਾਦ ਰੱਖਣਾ, ਇਰਰੈਸ਼ਨਲ ਨੰਬਰ। ਇੱਕ 10th ਦੇ ਬੱਚਿਆਂ ਨੂੰ ਮੈਂ ਹੋਰ ਕਲੀਅਰ ਕਰਦਾ, ਜਿਹੜੇ ਬੱਚਿਆਂ ਨੂੰ ਥੋੜ੍ਹਾ ਜਿਹਾ ਮੈਥ ਘੱਟ ਸਮਝ ਆਉਂਦਾ, ਤਾਂ ਕੋਸ਼ਿਸ਼ ਕਰਿਓ ਪਿਛਲੀਆਂ ਸ਼ੀਟਾਂ 1 ਤੋਂ 5 ਤੱਕ ਤਾਂ ਦੇਖਣੀਆਂ ਦੇਖਣੀਆਂ ਨੇ, ਨਾਲ ਤੁਸੀਂ 6ਵੀਂ ਤੋਂ ਲੈ ਕੇ 9ਵੀਂ ਤੱਕ ਦੀਆਂ ਸ਼ੀਟਾਂ ਵੀ ਦੇਖੋ। ਕਿਉਂ? ਕਿਉਂਕਿ ਸਵਾਲ ਸੇਮ ਹੀ ਨੇ ਉਹਨਾਂ 'ਚ, ਖਾਸ ਤੌਰ ਤੇ 9th। 10th ਦਾ ਬੱਚਾ 9th ਦੀ ਸ਼ੀਟ ਤਾਂ ਜ਼ਰੂਰ ਹੀ ਦੇਖੇ, ਬੜਾ ਕੁਝ ਉਹਦੇ ਵਿੱਚ ਸੇਮ ਹੀ ਸਵਾਲ ਨੇ। ਇਹ ਵੀ ਸਵਾਲ ਵੀ ਮੈਂ ਪਹਿਲਾਂ ਕਿਸੇ ਕਲਾਸ 'ਚ ਮਿਲਣ 9th 'ਚ ਹੀ ਕਰਾਇਆ ਹੋਇਆ, ਪਿਛਲੀ ਪੰਜਵੀਂ ਸ਼ੀਟ 'ਚ ਹੀ ਤੁਹਾਨੂੰ ਮਿਲ ਜੂਗਾ ਸ਼ਾਇਦ, ਦੇਖ ਲਿਓ। ਕਿਹੜਾ ਸਮੀਕਰਨ ਦਾ ਹੱਲ ਹੈ? ਸੋਲਿਊਸ਼ਨ ਹੈ। ਸੋਲਿਊਸ਼ਨ ਆਪਾਂ ਨੂੰ ਪਤਾ ਤਾਂ ਹੋਊਗਾ ਜੇ ਮੁੱਲ ਭਰੇ ਤੇ ਸਮੀਕਰਨ ਬਰਾਬਰ ਹੋ ਜੇ। ਤਾਂ ਜੇ 0 2 ਭਰੀ, ਆਪਾਂ ਭਰ ਕੇ ਦੇਖਦੇ ਵੈਸੇ, 0 2 0, ਪਹਿਲਾ ਜਿਹੜਾ ਮੁੱਲ ਹੁੰਦਾ ਬੇਟਾ, ਉਹ ਯਾਦ ਰੱਖਿਓ x ਦਾ ਹੁੰਦਾ, ਜਿਹੜੀ ਮਗਰ ਵਾਲੀ ਵੈਲਿਊ ਹੁੰਦੀ ਕਿਹਦੀ? Y ਦੀ। 0 ਘਟਾਓ 0 ਕਿੰਨਾ ਬਣ ਗਿਆ? 0। ਚਾਹੀਦਾ ਕੀ ਸੀ ਮੈਨੂੰ? 4। ਕੀ 4 ਹੈਗਾ? ਨਹੀਂ ਹੈਗਾ, ਤੋ ਇਹ ਨਹੀਂ ਹੋ ਸਕਦਾ ਹੱਲ। ਤਾਂ ਧਿਆਨ ਨਾਲ ਦੇਖਾਂਗੇ ਜੀ ਹੱਲ, ਧਿਆਨ ਨਾਲ ਹੀ ਪਤਾ ਲੱਗ ਜਾਂਦਾ। 4, 0, 4 ਘਟਾਓ 2 0, ਤਾਂ 4 ਘਟਾਓ 0 ਬਰਾਬਰ ਹੈ 4। ਕਿੰਨਾ ਆ ਗਿਆ? 4। ਤਾਂ ਤੀਜੀ ਸਮੀਕਰਨ ਇਹਨੂੰ ਸੈਟੀਸਫਾਈ ਕਰਦੀ ਹੈ, ਮਤਲਬ ਇਹਦੇ ਨਾਲ ਹੱਲ ਆਪਣਾ ਨਿਕਲ ਰਿਹਾ। ਤਾਂ ਤੀਜੀ ਤੇ ਟਿੱਕ ਲਗਾ ਦੇਣਾ, ਤੀਜੀ ਆਪਸ਼ਨ ਤੇ। ਠੀਕ ਹੈ? ਚੈੱਕ ਕਰਨਾ ਚਾਹੁੰਦੇ ਤੁਸੀਂ ਇਹਨਾਂ ਦੋਨਾਂ ਨੂੰ ਵੀ ਚੈੱਕ ਕਰਕੇ ਦੇਖ ਸਕਦੇ ਹੋ, ਪਰ ਇਹ ਹੱਲ ਤੁਹਾਡੇ ਨਹੀਂ ਹੋਣਗੇ। ਕਿਹੜੀ ਦੋ ਘਾਤੀ ਸਮੀਕਰਨ ਨਹੀਂ ਹੈ? ਨਾਟ ਏ ਕੁਆਡਰੇਟਿਕ ਇਕੁਏਸ਼ਨ। ਬੜੇ ਸਵਾਲ ਤੁਸੀਂ ਇਦਾਂ ਦੇ ਕੀਤੇ ਹੋਣਗੇ ਸਿਲੇਬਸ ਦੇ ਵਿੱਚ। ਜਿਹੜੀ ਸਮੀਕਰਨ ਤੁਹਾਡੀ x ਦੀ 2 ਵਾਲੀ ਨਹੀਂ ਆਈ, ਚਾਹੇ ਵੱਧ ਹੋਵੇ ਚਾਹੇ ਘੱਟ ਹੋਵੇ, ਉਹ ਤੁਹਾਡੀ ਕੁਆਡਰੇਟਿਕ ਨਹੀਂ ਹੈਗੀ। ਤਾਂ ਪਹਿਲਾਂ ਹੀ ਦੇਖੋ, ਇਹਨੂੰ ਜਦੋਂ ਹੱਲ ਕਰੋਗੇ, x ਜੋੜ 1 ਦੀ 2 ਨੂੰ, ਤੇ ਇਹ ਹੁੰਦਾ x ਦੀ 2 ਜੋੜ 2x ਜੋੜ 1। X ਦੀ 2 ਆ ਗਿਆ ਤਾਂ ਇਹ ਹੈ, ਤਾਂ ਪਹਿਲੀ ਹੈ। ਇੱਥੇ ਵੀ x ਦੀ 2 ਨਜ਼ਰ ਆ ਰਿਹਾ ਤਾਂ ਇਹ ਵੀ ਹੈ। ਤੀਜਾ, ਬੱਚੇ ਕਹਿਣਗੇ ਇੱਥੇ x ਦੀ 2 ਆ ਰਿਹਾ, ਇੱਧਰ ਵੀ x ਦੀ 2 ਆ ਰਿਹਾ, ਪਰ ਨਾਲ ਕਿੰਨਾ ਆ ਰਿਹਾ? -7x ਦੀ 2। ਇਹ ਆਪਸ ਵਿੱਚ ਨਹੀਂ ਕਟਣਗੇ, ਸੋ ਇਹ ਵੀ ਹੈ। ਐਕਸਪਲੇਨ ਅੱਗੇ ਕਰ ਦਾਂਗੇ, ਕੋਈ ਟੈਨਸ਼ਨ ਨਾ ਲਿਓ ਵੀ ਤੇਜ਼ ਕਰਾ ਰਹੇ ਕੋਈ ਗੱਲ ਨਹੀਂ। ਇਹਨੂੰ ਦੇਖੋ, ਹੱਲ ਕਰਾਂਗੇ। X ਦੀ 2 ਘਟਾਓ 6x ਜੋੜ 9 ਬਰਾਬਰ ਕਿੰਨਾ? X ਦੀ 2 ਘਟਾਓ 4। ਤਾਂ ਦੋਨੇ ਪਾਸੇ x ਦੀ 2 ਪਿਆ, x ਦੀ 2 ਨਾਲ x ਦੀ 2 ਕੀ ਹੋ ਜੂ? ਖਤਮ ਹੋ ਜੂ। ਤਾਂ ਆਪਣੇ ਕੋਲ ਵੱਡੀ ਤੋਂ ਵੱਡੀ ਘਾਤ ਕਿੰਨੀ ਬਚ ਗਈ? X ਦੀ 1 ਬਚ ਗਈ। ਵੱਡੀ ਤੋਂ ਵੱਡੀ ਘਾਤ ਕਿੰਨੀ ਬਚ ਗਈ? 1। ਤਾਂ ਇਹ ਦੋ ਘਾਤੀ ਨਹੀਂ ਹੈ, ਤਾਂ ਕਲੀਅਰ ਕੱਟ ਆਨਸਰ ਕਿੰਨਾ ਆ ਗਿਆ? Option number 3। ਤਾਂ ਬਾਕੀ ਚੈੱਕ ਕਰਨ ਦੀ ਲੋੜ ਨਹੀਂ ਸੀ, ਇੱਥੋਂ ਹੀ ਪਤਾ ਲੱਗ ਰਿਹਾ ਸੀ, ਕਿਉਂਕਿ ਇਹਦੇ ਲੈਫਟ ਹੈਂਡ ਸਾਈਡ ਦੇ ਉੱਤੇ x ਦੀ ਸਕੁਏਅਰ ਬਣਦਾ ਹੈ, ਰਾਈਟ ਹੈਂਡ ਸਾਈਡ ਤੇ ਪਹਿਲਾਂ ਹੀ x ਦੀ ਸਕੁਏਅਰ ਪਿਆ, ਤਾਂ ਦੋਨੇ x ਸਕੁਏਅਰਾਂ ਨੇ ਆਪਸ ਵਿੱਚ ਖਤਮ ਹੋ ਜਾਣਾ ਸੀ। ਜਦੋਂ x square ਖਤਮ ਹੀ ਹੋ ਗਿਆ ਤਾਂ ਸਮੀਕਰਨ ਤੁਹਾਡੀ ਦੋ ਘਾਤੀ ਨਹੀਂ ਰਹੀ। ਇਹੀ ਇਹਨਾਂ ਨੇ ਪੁੱਛਿਆ ਸੀ, ਕਿਸ ਦਾ ਮੂਲ, ਮੂਲ ਮਤਲਬ ਰੂਟ, ਹੱਲ ਨਹੀਂ ਹੈ। ਤਾਂ ਨਹੀਂ ਹੈ ਨਹੀਂ ਪੁੱਛਿਆ, ਕਿਸ ਦਾ ਹੈ, ਕਿਸ ਦਾ ਮੂਲ 2 ਹੈ। ਸਾਰੀਆਂ ਸਮੀਕਰਨਾਂ ਦੇ ਵਿੱਚ x ਦਾ ਮੁੱਲ ਤੁਸੀਂ 2 2 ਭਰ ਕੇ ਦੇਖਦੇ ਜਾਣਾ। ਪਹਿਲੀ ਚ ਆਪਾਂ ਭਰ ਕੇ ਦਿਖਾਉਣੇ ਆ। 2 ਦੀ 2 ਘਟਾਓ 4 ਗੁਣਾ 2 ਜੋੜ 5। 2 ਦੀ 2 ਹੁੰਦਾ 4, 2 ਚੌਕੇ 8, 5, 4 ਤੇ 5 9, 9 ਚੋਂ 8 ਕੱਢੇ ਕਿੰਨਾ ਆ ਗਿਆ? 1। 0 ਆਇਆ? ਨਹੀਂ ਆਇਆ, ਤਾਂ ਹੱਲ ਨਹੀਂ ਹੈ। ਇਸ ਤਰ੍ਹਾਂ ਹੀ ਇਹਨੂੰ ਵੀ ਤੁਸੀਂ ਦੇਖੋਗੇ ਤਾਂ ਇਹ ਵੀ ਤੁਹਾਡਾ ਹੱਲ ਨਹੀਂ ਹੋਣਾ। ਕਿਉਂ ਨਹੀਂ ਹੋਣਾ? 2 ਦੀ 2 4, 3 ਦੂਣੀ 6, 6 ਤੇ 4 ਹੁੰਦੇ 10, 10 ਚੋਂ 12 ਕੱਢਾਂਗੇ ਕਿੰਨਾ ਆਜੂ? ਘਟਾਓ ਦਾ 2। ਤਾਂ ਇਹ ਵੀ ਤੁਹਾਡਾ ਹੱਲ ਨਹੀਂ ਹੋਣਾ। ਤਾਂ ਤੀਜੀ ਸਮੀਕਰਨ ਚੈੱਕ ਕਰ ਲਓ। 2 ਗੁਣਾ 2 ਦੀ 2 ਘਟਾਓ 7 ਗੁਣਾ 2 ਜੋੜ 6। 2 ਦੂਣੀ 4, 4 ਦੂਣੀ 8, 7 ਦੂਣੀ 14 ਜੋੜ 6। 8 ਤੇ 6 14 ਹੁੰਦੇ ਆ, 14 ਚੋਂ 14 ਕੱਢੀਏ ਕਿੰਨਾ ਹੁੰਦਾ? 0। ਤਾਂ ਤੀਜਾ ਤੁਹਾਡਾ ਹੱਲ ਬਣ ਗਿਆ। ਅੱਗੇ ਚੌਥਾ ਚੈੱਕ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ। ਤੀਜੀ ਆਪਸ਼ਨ ਤੁਹਾਡੀ ਕੀ ਹੈ? ਬਿਲਕੁਲ ਠੀਕ ਹੈ। ਅੱਗੇ ਆਪਾਂ ਦੇਖੋ ਸੱਤਵਾਂ ਸਵਾਲ।
ਕਿਸ ਦੇ ਮੂਲਾਂ ਦਾ ਜੋੜ 3 ਹੈ? Sum of its root is 3। ਹੁਣ ਸਮ ਆਫ ਰੂਟ ਆਪਾਂ ਪਹਿਲਾਂ ਕਰਕੇ ਹਟਿਆ, ਕੀ ਹੁੰਦਾ? ਮਾਈਨਸ b ਬਟਾ a। ਤਾਂ ਕਿਹੜੀ ਸਮੀਕਰਨ ਦੇ ਵਿੱਚ ਮਾਈਨਸ b ਬਟਾ a ਕਰੀਏ, ਕਿੰਨਾ ਆ ਜੇ? 3 ਆ ਜੇ, ਤਾਂ ਉਹ ਤੁਹਾਡਾ ਹੱਲ ਬਣ ਜੂ। ਤਾਂ ਇਹਦੇ 'ਚ ਦੇਖੀਏ, ਮਾਈਨਸ b ਬਟਾ a minus minus 3 ਬਟਾ 2। ਲਓ ਜੀ, ਇਹ ਤਾਂ 3 ਬਟੇ 2 ਹੋ ਗਿਆ, ਨਹੀਂ ਹੈਗਾ। ਦੂਜੀ ਸਮੀਕਰਨ ਦੇਖੀਏ, ਮਾਈਨਸ 3 ਬਟਾ ਮਾਈਨਸ 1। ਕਿਉਂ? ਇੱਥੇ a ਦਾ ਮੁੱਲ ਹੈਗਾ ਮਾਈਨਸ 1, b ਦਾ ਹੈਗਾ 3, ਤੇ ਆਪਾਂ ਲਾਉਣਾ ਸੀ ਮਾਈਨਸ b ਬਟਾ a। ਤਾਂ 3 ਦੇ ਮੂਹਰੇ ਮਾਈਨਸ ਲੱਗਾ, ਮਾਈਨਸ ਮਾਈਨਸ ਕੱਟ ਗਿਆ, 3 ਬਟੇ 1 ਕਿੰਨਾ ਹੁੰਦਾ? 3। ਲਓ ਜੀ, ਦੂਜੇ ਦੇ ਵਿੱਚ ਹੀ ਤੁਹਾਨੂੰ ਹੱਲ ਪਤਾ ਲੱਗ ਗਿਆ ਕਿ 3 ਆ ਗਿਆ, ਤਾਂ ਦੂਜਾ ਤੁਹਾਡਾ ਕੀ ਹੋ ਗਿਆ? ਆਨਸਰ ਬਣ ਗਿਆ। ਅੱਗੇ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਇਹਦਾ ਆਜੂ ਤੁਹਾਡਾ 3 ਬਟੇ 2, ਜਿਹੜਾ ਜੋੜ ਆਉਣਾ ਇਹਦਾ ਆਜੂਗਾ ਤੁਹਾਡਾ 1। ਤਾਂ ਇਹ ਵੀ ਘਾਟੀ, ਇਹ ਵੀ ਘਾਟੀ, ਇਹ ਵੀ ਘਾਟੀ, ਤਾਂ ਆਨਸਰ ਕਿੰਨਾ ਤੁਹਾਡਾ? ਸੱਤਵੇਂ ਦਾ ਦੂਜਾ। ਕਿਉਂਕਿ ਇੱਦਾਂ ਆਪਾਂ ਬਹੁਤਾ ਟਾਈਮ ਲਾਵਾਂਗੇ, ਫਿਰ ਬੜੀ ਲੰਬੀ ਵੀਡੀਓ ਹੋ ਜਾਣੀ ਹੈ। K ਦਾ ਮੁੱਲ ਪਤਾ ਕਰਨਾ, find the value of k। Quadratic equation ਦੇ ਜਿਹੜੇ ਰੂਟ ਨੇ ਉਹ ਸੇਮ ਹੋ ਜਾਣ, ਮੂਲ ਬਰਾਬਰ ਹੋ ਜਾਣ। ਪਹਿਲਾਂ ਉਹਦੇ a ਦੇਖੋ ਕਿੰਨਾ? 2, b ਕਿੰਨਾ? ਮਾਈਨਸ k, c ਕਿੰਨਾ? K। ਇਹ ਸਾਰੇ ਚੈਪਟਰਾਂ ਦੇ ਸੋਲੂਸ਼ਨ ਵੀ ਆਪਾਂ ਆਪਣੇ ਚੈਨਲ ਤੇ ਪਾ ਰੱਖੇ ਨੇ। ਜੇ ਕੋਈ ਬੱਚਾ ਦੇਖਣਾ ਚਾਹੁੰਦਾ ਤਾਂ 10th ਦੇ ਸੋਲੂਸ਼ਨ ਤੁਹਾਨੂੰ ਸਾਰੇ ਚੈਪਟਰਾਂ ਦੇ ਮਿਲ ਜਾਣਗੇ, ਖਾਸ ਤੌਰ ਤੇ ਕੁਆਡਰੇਟਿਕ ਇਕੁਏਸ਼ਨ ਵਾਲੇ। ਤਾਂ ਸਾਨੂੰ ਪਤਾ ਹੈ ਮੂਲ ਬਰਾਬਰ ਕਦੋਂ ਹੁੰਦੇ ਨੇ? ਜੋ d ਕੀ ਹੁੰਦਾ? 0। D 0 ਭਾਵ b ਦੀ 2 ਘਟਾਓ 4ac ਕਿੰਨਾ ਹੁੰਦਾ? 0। ਤਾਂ b ਕਿੰਨਾ? ਮਾਈਨਸ k ਦੀ 2 ਘਟਾਓ 4 2, c ਦਾ ਮੁੱਲ ਕਿੰਨਾ? K ਬਰਾਬਰ 0। ਤਾਂ k ਦੀ 2 ਘਟਾਓ 8k ਬਰਾਬਰ ਹੈ 0। K ਦੀ 2 8k ਦਾ ਮਤਲਬ ਹੁੰਦਾ ਹੈ k ਸਾਂਝਾ ਕੱਢ ਲਓ, ਪਿੱਛੇ ਕਿੰਨਾ ਬਚ ਗਿਆ? K ਘਟਾਓ 8 ਬਰਾਬਰ ਹੈ 0। ਹੁਣ ਦੋ ਚੀਜ਼ਾਂ 0 ਹੋ ਸਕਦੀਆਂ, ਜਾਂ k 0 ਜਾਂ k ਘਟਾਓ 8 0। ਜੇ k 0 ਹੋ ਗਈ, ਫਿਰ ਤਾਂ ਹੱਲ ਹੀ ਹੋ ਗਿਆ k ਬਰਾਬਰ 8। ਤਾਂ ਆਪਣੇ ਕੋਲ ਦੋ ਹੱਲ ਬਣ ਗਏ, k 0 ਵੀ ਹੋ ਸਕਦਾ, k 8 ਵੀ ਹੋ ਸਕਦਾ। ਦੁਬਾਰਾ ਸਮਝਾ ਦਿੰਦਾ, k ਦੀ 2 ਘਟਾਓ 8k ਬਰਾਬਰ 0, k ਨਿਕਲ ਗਿਆ ਸਾਂਝਾ, k ਘਟਾਓ 8। ਜਿਵੇਂ ਆਪਾਂ ਦੋ ਬਰੈਕਟ 0 ਕਰ ਦੇਣਾ, ਜਾਂ k 0 ਜਾਂ K ਘਟਾਓ 8 ਬਰਾਬਰ 0, ਮਤਲਬ k ਬਰਾਬਰ 8 ਜਾਂ k ਬਰਾਬਰ 0। ਤਾਂ k ਦੇ ਦੋ ਮੁੱਲ ਬਣ ਗਏ, 0 ਜਾਂ 8, ਯਾਨੀ ਕਿ ਤੁਹਾਡੀ ਆਪਸ਼ਨ ਕਿਹੜੀ ਬਣ ਗਈ? ਉੱਪਰ ਦੇਖੋ ਸਕਰੀਨ ਤੇ ਸੱਜੇ ਪਾਸੇ ਚੌਥੀ ਆਪਸ਼ਨ ਤੁਹਾਡਾ ਕੀ ਹੋ ਗਿਆ? Right answer. ਕਿਹੜਾ ਕਥਨ ਸੱਚ ਹੈ, ਟਰੂ ਹੈ? ਦੋ ਘਾਤੀ ਸਮੀਕਰਨ ਦਾ ਸਿਰਫ ਇੱਕ ਮੂਲ ਹੁੰਦਾ? ਨਹੀਂ, ਦੋ ਹੁੰਦੇ ਨੇ। ਦੋ ਵੀ ਹੋ ਸਕਦੇ, ਇੱਕ ਵੀ ਹੋ ਸਕਦਾ। ਇੱਕ ਕਦੋਂ ਹੋ ਸਕਦਾ? ਜਿਵੇਂ ਕਹਿੰਦੇ ਬਰਾਬਰ ਰੂਟ ਨੇ, ਠੀਕ ਹੈ। ਜਿਵੇਂ x ਦੀ 2 ਬਰਾਬਰ 1 ਰੱਖਦੀ, ਠੀਕ ਹੈ। X ਬਰਾਬਰ ਆਪਾਂ ਵੈਸੇ ਤਾਂ ਪਲੱਸ ਮਾਈਨਸ 1 ਕਰ ਲੈਂਦੇ ਆ, ਪਰ ਫਿਰ ਵੀ ਇਦਾਂ ਦੀ ਰਕਮ ਆਪਾਂ ਨੂੰ ਮਿਲ ਸਕਦੀ ਹੈ। ਜਿਵੇਂ x ਦੀ 2 ਬਰਾਬਰ 0 ਹੋਵੇ ਤਾਂ x ਦਾ ਮੁੱਲ ਕੀ ਹੋ ਗਿਆ? 0। ਕਿਉਂਕਿ ਪਲੱਸ 0 ਲਿਖ ਲਓ, ਮਾਈਨਸ 0 ਲਿਖ ਲਓ, ਇੱਕੋ ਹੀ ਗੱਲ ਹੈ। ਤਾਂ ਇੱਥੇ ਆਪਾਂ ਨੂੰ ਨਜ਼ਰ ਆ ਰਿਹਾ ਵੀ ਇੱਕੋ ਹੀ ਹੱਲ ਹੈ। ਤਾਂ ਇਹਨਾਂ ਨੇ ਲਿਖਿਆ ਸਿਰਫ ਇੱਕ, ਐਗਜ਼ੈਕਟਲੀ 1 ਨਹੀਂ, ਘੱਟੋ ਘੱਟ ਇੱਕ ਵਾਸਤਵਿਕ ਮੂਲ ਹੁੰਦਾ, ਕੋਈ ਜ਼ਰੂਰੀ ਨਹੀਂ ਹੈ ਇੱਕ ਵਾਸਤਵਿਕ ਹੋਵੇ। ਕਿਉਂ? ਹੋ ਸਕਦਾ ਦੋਨੋਂ ਇਮੇਜਿਨਰੀ ਹੋਣ, ਉਹ ਲੰਬਾ ਕੰਮ ਆਪਾਂ ਦੱਸਾਂਗੇ। ਕੰਡੀਸ਼ਨ ਕੋਈ ਨਹੀਂ। ਘੱਟੋ ਘੱਟ ਦੋ ਮੂਲ ਹੁੰਦੇ ਨੇ। ਘੱਟੋ ਘੱਟ ਦੋ ਦਾ ਮਤਲਬ ਇਹ ਕਹਿੰਦੇ ਵੀ ਦੋ ਵੀ ਹੋ ਸਕਦੇ ਆ, ਵੱਧ ਵੀ ਹੋ ਸਕਦੇ ਆ, ਦੋ ਜਾਂ ਦੋ ਤੋਂ ਵੱਧ। ਆਪਾਂ ਨੂੰ ਪਤਾ ਦੋ ਤੋਂ ਵੱਧ ਤਾਂ ਹੋ ਹੀ ਨਹੀਂ ਸਕਦੇ, ਸੋ ਇਹ ਵੀ ਕਾਟ ਹੀ ਹੋ ਗਿਆ। ਤਾਂ ਕਿਹੜਾ ਟਰੂ ਬਚ ਗਿਆ? ਲਾਸਟ ਵਾਲਾ। ਚੈੱਕ ਵੀ ਕਰ ਲਓ। ਹਰੇਕ ਦੋ ਘਾਤੀ ਸਮੀਕਰਨ ਦੇ ਵੱਧ ਤੋਂ ਵੱਧ ਦੋ ਮੂਲ ਹੁੰਦੇ ਹਨ। ਆਪਾਂ ਨੂੰ ਪਤਾ ਹੈ ਕੋਈ ਵੀ ਸਮੀਕਰਨ ਹੈ, ਇਹਨੂੰ ਬੋਲਦੇ ਆ ਕੁਆਡਰੇਟਿਕ ਇਕੁਏਸ਼ਨ, ਦੋ ਘਾਤੀ, ਇਹਦੇ ਵੱਧ ਤੋਂ ਵੱਧ ਦੋ ਮੂਲ ਹੁੰਦੇ ਨੇ ਤੇ ਘੱਟ ਤੋਂ ਘੱਟ ਚਲੋ ਇੱਕ ਮੂਲ ਵੀ ਹੋ ਸਕਦਾ। ਤਾਂ ਚੌਥਾ ਤੁਹਾਡਾ ਕੀ ਹੋ ਗਿਆ? Right answer. 10ਵਾਂ ਸਵਾਲ ਦੇਖੋ, ਥੋੜਾ ਲੈਂਥੀ ਹੈ, ਧਿਆਨ ਨਾਲ ਸਮਝਿਓ। ਹੈਜ਼ ਇਕੁਅਲ ਰੂਟਸ, ਬਰਾਬਰ ਮੂਲ ਨੇ। A ਦਾ ਮੁੱਲ ਕਿੰਨਾ ਹੈ? ਆ ਸਾਰਾ A ਦਾ ਮੁੱਲ ਹੈ, ਆ ਸਾਰਾ B ਦਾ ਮੁੱਲ ਹੈ ਤੇ ਆ ਸਾਰਾ ਕਾਹਦਾ ਮੁੱਲ ਹੈ? C ਦਾ। ਆਪਾਂ ਨੂੰ ਪਤਾ B ਦੀ 2 ਘਟਾਓ 4AC ਬਰਾਬਰ ਹੋਣਾ ਚਾਹੀਦਾ 0 ਦੇ। ਤਾਂ B ਦੀ 2 ਦੀ ਜਗ੍ਹਾ ਤੇ ਮੈਂ ਕੀ ਲਿਖਦਾ? 2 AC ਜੋੜ BD। ਇਹਦਾ 2 ਘਟਾਓ 4AC, A ਮਤਲਬ A ਦੀ 2 ਜੋੜ B ਦੀ 2, C ਮਤਲਬ C ਦੀ 2 ਜੋੜ D ਦੀ 2। ਕਲੀਅਰ ਹੈ? ਇਹਦਾ ਮੁੱਲ ਕਿੰਨਾ ਹੋਣਾ ਚਾਹੀਦਾ? 0। 0 ਤੋਂ ਭਾਵ ਇਸ ਰਕਮ ਨੂੰ ਜੇ ਮੈਂ ਸੱਜੇ ਪਾਸੇ ਲੈ ਜਾਂ ਤਾਂ ਬਰਾਬਰ ਚ ਹੋ ਜੂ। ਚਲੋ ਮੈਂ ਲਿਖਦਾ ਬਰਾਬਰ 4। ਇਹਨੂੰ ਜੇ ਆਪਾਂ ਹੱਲ ਕਰ ਲਈਏ, A ਦੀ 2, C ਦੀ 4 ਨੂੰ ਸਾਂਝਾ ਹੀ ਰਹਿਣ ਦਿਓ, B ਦੀ, A ਦੀ 2, D ਦੀ 2, B ਦੀ 2, c ਦੀ 2, b ਦੀ 2, d ਦੀ 2, ਬਰੈਕਟ ਬੰਦ। ਮੈਨੇ ਆ ਬਰੈਕਟਾਂ ਨੂੰ ਖੋਲ ਲਿਆ। ਇੱਧਰ 2 ਦੀ 2 ਕਿੰਨਾ ਹੁੰਦਾ? 4। A ਦੀ 2, C ਦੀ 2, B ਦੀ 2, D ਦੀ 2, ਜੋੜ A ਦੀ A ਜੋੜ B ਵਾਲਾ ਫਾਰਮੂਲਾ ਲਾਇਆ ਉਰੇ, ਆਹ ਵਾਲਾ, ਠੀਕ ਹੈ। ਜੋੜ 2 A B C D। ਹੁਣ ਦੋਨੇ ਪਾਸੇ ਧਿਆਨ ਨਾਲ ਦੇਖੋ, 4 4 ਨਾਲ 4 ਕੱਟ ਗਿਆ, A the 2, C the 2, A the 2, C ਦੀ 2 ਕੱਟ ਗਿਆ, B ਦੀ 2, D ਦੀ 2, B ਦੀ 2, D ਦੀ 2 ਵੀ ਕੱਟ ਗਿਆ। ਤਾਂ ਪਿੱਛੇ ਕਿੰਨਾ ਬਚ ਗਿਆ? A ਦੀ 2, D ਦੀ 2, ਜੋੜ B ਦੀ 2, C ਦੀ 2। ਆਹ ਵਾਲੀ ਰਕਮ ਦੂਜੇ ਪਾਸੇ ਚਲੀ ਗਈ। ਦੂਜੇ ਪਾਸੇ ਭਾਵ ਕਾਹਦੀ ਹੋ ਗਈ? ਘਟਾਓ ਦੀ। ਬਰਾਬਰ ਕਿੰਨਾ ਆ ਗਿਆ? 0। ਹੁਣ ਧਿਆਨ ਨਾਲ ਦੇਖੋ, ਇਹ ਰਕਮ ਜਿਹੜੀ ਹੈਗੀ ਹੈ ਕਾਹਦਾ ਵਰਗ ਹੈ? AD ਦਾ। ਇਹ ਕਾਹਦਾ ਵਰਗ ਹੈ? BC ਦਾ। ਤਾਂ ਇਹ ਰਕਮ ਮੈਂ ਹੁਣ ਲਿਖੂੰਗਾ ਉੱਪਰ, ਜਮਾ ਉੱਪਰ ਸਕਰੀਨ ਤੇ ਲਾਲ ਅੱਖਰਾਂ ਨਾਲ, AB ਘਟਾਓ, ਸੌਰੀ, AB ਲਿਖਤਾ, AD ਘਟਾਓ BC ਦਾ ਵਰਗ ਹੈ। ਜਿਹੜੀ ਰਕਮ ਤੇ ਐਰੋ ਲਾਇਆ ਨੀਚੇ ਕਾਹਦਾ ਵਰਗ ਹੈ? AD ਘਟਾਓ BC ਦਾ ਵਰਗ ਹੈ। ਤੇ ਇੱਥੋਂ ਹੀ ਕਲੀਅਰ ਹੋ ਗਿਆ ਵੀ ਜਿਹੜਾ AD ਹੈ ਘਟਾਓ BC, ਉਹ ਕਿਹਦੇ ਬਰਾਬਰ ਹੈ? 0 ਦੇ। ਤਾਂ AD ਬਰਾਬਰ ਕਿੰਨਾ ਹੋ ਗਿਆ? BC। AD ਬਰਾਬਰ ਕਿਹਦੇ ਹੋ ਗਿਆ? BC ਦੇ। ਕਲੀਅਰ ਹੈ? ਜੇ ਨਹੀਂ ਕਲੀਅਰ ਤਾਂ ਦੁਬਾਰਾ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਦੇਖੋ, ਇਤਨਾ ਆ ਗਿਆ ਸੀ AD ਘਟਾਓ BC ਦੀ 2। ਹੁਣ ਵਰਗ 0 ਦੇ ਤਾਂ AD BC ਵੀ 0 ਹੋ ਗਿਆ। ਤਾਂ AD ਬਰਾਬਰ ਕਿਹਦੇ ਹੋ ਗਿਆ? BC ਦੇ। AD ਬਰਾਬਰ BC ਮਤਲਬ ਭਾਗ ਪਹਿਲਾ ਤੁਹਾਡਾ ਕੀ ਹੋ ਗਿਆ? ਹੱਲ ਹੋ ਗਿਆ। ਥੋੜਾ ਲੈਂਥੀ ਜਿਵੇਂ ਪਹਿਲਾਂ ਹੀ ਆਖਿਆ, 2-3 ਮਿੰਟ ਲੱਗ ਗਏ, ਚਲੋ ਕੋਈ ਗੱਲ ਨਹੀਂ, ਸਮਝ ਲੱਗਣਾ ਜ਼ਰੂਰੀ ਹੈ। ਅਗਲਾ ਸਵਾਲ ਹੈ x ਦੀ 2 ਜੋੜ ax ਜੋੜ 3, y ਦੀ 2 ਜੋੜ y ਜੋੜ b ਬਰਾਬਰ 0 ਦਾ ਸਾਂਝਾ ਮੂਲ। ਸਾਂਝਾ ਮਤਲਬ ਦੋਨਾਂ ਦਾ ਹੀ ਹੱਲ ਹੈ। One is the common root. Common root ਨੂੰ ਆਪਾਂ ਇੱਥੇ ਭਰ ਲਓ, 1 ਦੀ 2 ਜੋੜ a 1 ਜੋੜ 3 ਬਰਾਬਰ ਹੈ 0। ਇਸ ਤਰ੍ਹਾਂ ਅਗਲੇ 'ਚ ਵੀ ਭਰ ਲਓ, 1 ਦੀ 2 ਜੋੜ 1 ਜੋੜ b ਬਰਾਬਰ ਹੈ 0। ਇਹਨਾਂ ਦੋਨਾਂ ਦੇ ਵਿੱਚ ਮੈਨੇ x ਦੀ ਵੈਲਿਊ ਤੇ y ਦੀ ਵੈਲਿਊ ਕਿੰਨੀ ਭਰਤੀ? 1 1 ਭਰਤੀ। ਤਾਂ 1 ਜੋੜ a ਜੋੜ 3 ਬਰਾਬਰ ਹੈ 0। ਤਾਂ a ਦਾ ਮੁੱਲ ਕਿੰਨਾ ਬਣ ਗਿਆ? 4 ਜੋੜ a ਬਰਾਬਰ 0, a ਬਰਾਬਰ ਹੈ -4।
ਇੱਥੇ ਬਣ ਗਿਆ 1 ਜੋੜ 1 ਜੋੜ b, ਤਾਂ b ਦਾ ਮੁੱਲ ਕਿੰਨਾ ਬਣ ਗਿਆ? -2। ਤਾਂ a ਤੇ b ਦੀ ਵੈਲਿਊ ਆਪਾਂ ਨੂੰ ਪਤਾ ਲੱਗ ਗਈ, -4 ਤੇ -2। ਆਪਣੇ ਤੋਂ ਪੁੱਛੀ ਕਾਹਦੀ ਵੈਲਿਊ ਹੈ? A b the. A b ਭਾਵ a ਗੁਣਾ b। ਹੁਣ a ਗੁਣਾ b ਕਰ ਲਓ, -4 ਗੁਣਾ -2, ਮਾਈਨਸ ਮਾਈਨਸ ਬਣ ਗਿਆ ਪਲੱਸ 8। ਤਾਂ ਆਪਣਾ ਆਨਸਰ ਕਿੰਨਾ ਆਉਣਾ ਚਾਹੀਦਾ? 8। 8 ਮਤਲਬ ਆਪਸ਼ਨ ਨੰਬਰ 3। ਧਿਆਨ ਨਾਲ ਦੇਖੋ, a b ਦਾ ਮੁੱਲ ਪੁੱਛਿਆ ਸੀ, a ਆ ਗਿਆ ਸੀ -4, b ਆ ਗਿਆ ਸੀ -2, ਤਾਂ ਦੋਨਾਂ ਦੀ ਗੁਣਾ ਕੀਤੀ, ਕਿੰਨਾ ਆ ਗਿਆ? 8 ਆ ਗਿਆ। ਕਲੀਅਰ ਹੈ ਬੇਟਾ? ਆਹ ਸਵਾਲ ਵੀ ਤੁਹਾਨੂੰ, ਜਿਵੇਂ ਮੈਂ ਪਹਿਲਾਂ ਆਖਿਆ, ਸ਼ੀਟਾਂ ਦੇਖ ਲਿਓ, ਇਹ ਸਵਾਲ ਵੀ ਤੁਹਾਨੂੰ ਮੇਰੇ ਪੁਰਾਣੀਆਂ ਵੀਡੀਓ 'ਚ ਮਿਲ ਜਾਵੇਗਾ। ਕੁਆਡਰੇਟਿਕ ਇਕੁਏਸ਼ਨ ਦੇ ਮੂਲ ਪੁੱਛੇ ਨੇ। X ਦੀ 2 ਘਟਾਓ 2x ਦੇ ਕੀ ਬਣਾ ਲਓ? 7x ਜੋੜ 5x। ਅੱਠਵੀਂ ਦਾ ਸਵਾਲ ਹੈ, ਇਸ ਕਰਕੇ ਜ਼ਿਆਦਾ ਮੱਥਾ ਨਹੀਂ ਮਾਰ ਰਿਹਾ। X ਸਾਂਝਾ, x ਘਟਾਓ 7, ਇੱਥੇ ਮਾਈਨਸ ਲਿਖਣਾ, ਮੈਂ ਦੁਬਾਰੇ ਕਰਤਾ ਮਾੜਾ ਜਿਹਾ, ਇੱਥੇ ਮਾਈਨਸ ਹੈ, ਲਿਖਣ ਲੱਗੇ ਧਿਆਨ ਰੱਖਣਾ। X ਸਾਂਝਾ, x ਘਟਾਓ 7, 5 ਸਾਂਝਾ, x ਘਟਾਓ 7 ਬਰਾਬਰ ਹੈ 0। X ਘਟਾਓ 7 ਸਾਂਝਾ ਨਿਕਲ ਗਿਆ, ਪਿੱਛੇ ਕਿੰਨਾ ਬਚ ਗਿਆ? X ਜੋੜ 5। ਇੱਥੋਂ x ਦੀ ਵੈਲਿਊ ਕਿੰਨੀ ਆ ਗਈ? 7। ਦੂਜੇ ਬਰੈਕਟ ਤੋਂ ਵੈਲਿਊ ਕਿੰਨੀ ਆ ਗਈ? -5। ਤਾਂ x ਦਾ ਮੁੱਲ ਕਿੰਨਾ ਹੋ ਸਕਦਾ? 7 ਵੀ ਹੋ ਸਕਦਾ ਹੈ ਤੇ -5 ਵੀ ਹੋ ਸਕਦਾ, ਯਾਨੀ ਕਿ ਆਪਸ਼ਨ ਨੰਬਰ 2। ਜੇ ਵਧੀਆ ਲੱਗ ਰਿਹਾ ਤਾਂ ਵਧੀਆ ਵਧੀਆ ਕਮੈਂਟ, ਲਾਈਕ ਕਰ ਲੈਣਾ, ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ, ਠੀਕ ਹੈ। 13ਵਾਂ ਸਵਾਲ, ਏਰੀਆ ਆਫ ਰੈਕਟੈਂਗਲ ਦੇ ਰੱਖਿਆ 528। ਏਰੀਆ ਆਪਾਂ ਨੂੰ ਪਤਾ ਕੀ ਹੁੰਦਾ? ਲੰਬਾਈ ਗੁਣਾ ਚੌੜਾਈ, ਪਤਾ ਨਾ? ਠੀਕ ਹੈ। ਤਾਂ ਕਹਿੰਦੇ ਬੱਚੇ ਹੱਸ ਪੈਂਦੇ ਨੇ ਵੀ ਇਹ ਤਾਂ ਸਾਨੂੰ ਪਤਾ ਹੀ ਹੈ। ਹੁਣ ਪਲਾਟ ਦੀ ਲੰਬਾਈ, length of the plot is 1 more than twice of its breadth. Punjabi 'ਚ ਸਮਝੋ, ਲੰਬਾਈ ਚੌੜਾਈ ਦੇ ਦੁੱਗਣੇ ਤੋਂ ਇੱਕ ਵੱਧ ਹੈ। ਹੁਣ ਜੇ ਚੌੜਾਈ ਨੂੰ ਮੈਂ x ਮੰਨ ਲਾਂ ਤਾਂ ਲੰਬਾਈ ਕਿੰਨੀ ਹੋਗੀ? ਦੁੱਗਣਾ, ਦੁੱਗਣੇ ਤੋਂ ਵੀ ਇੱਕ ਵੱਧ, ਤਾਂ ਲੰਬਾਈ ਉਹਦੀ ਹੋ ਗਈ 2x ਜੋੜ 1। ਤਾਂ ਹੁਣ ਆਪਾਂ ਨੂੰ ਪਤਾ ਪਲਾਟ ਦਾ ਖੇਤਰਫਲ ਕਿੰਨਾ? 528। 528 ਭਾਵ ਲੰਬਾਈ ਗੁਣਾ ਚੌੜਾਈ। ਲੰਬਾਈ ਸੀਗੀ 2x ਜੋੜ 1, ਚੌੜਾਈ ਸੀਗੀ x, ਤੇ ਗੁਣਾ ਕਰਦਿਆਂ ਤੇ ਹੱਲ ਮੁੱਲ ਕਿੰਨਾ ਆਉਂਦਾ? 528। ਬਸ ਇੰਨੇ ਹੀ ਲਿਖਣਾ, ਸਮੀਕਰਨ ਪੁੱਛਿਆ, ਹੱਲ ਨਹੀਂ ਪੁੱਛਿਆ। 2x ਦੀ 2 ਜੋੜ x, 528 ਨੂੰ ਉਰਲੇ ਪਾਸੇ ਲਿਆਓ, ਬਰਾਬਰ ਹੈ 0। ਜਿੱਥੇ ਤੁਹਾਨੂੰ ਇਦਾਂ ਦੀ ਸਮੀਕਰਨ ਲੱਭ ਰਹੀ ਹੈ, ਤੁਹਾਡਾ ਕੀ ਹੈ? ਹੱਲ ਹੈ। ਪਹਿਲੀ ਹੀ ਸਮੀਕਰਨ ਇਹਦੇ ਨਾਲ ਦੀ ਹੈ ਬਿਲਕੁਲ, ਤੇ ਤੁਸੀਂ ਕੀ ਲਿਖ ਦੇਣਾ? ਹੱਲ ਲਿਖ ਦੇਣਾ।
ਅਗਲਾ ਸਵਾਲ ਵੀ ਬੜਾ ਸੌਖਾ ਹੈ। ਰੀਅਲ ਨੰਬਰ ਅਲਫਾ, ਵਾਸਤਵਿਕ ਸੰਖਿਆ ਅਲਫਾ ਕੀ ਹੈ? ਰੂਟ ਹੈ ਇਸ ਸਮੀਕਰਨ ਦਾ। ਰੂਟ ਦਾ ਮਤਲਬ ਕੀ ਹੁੰਦਾ? ਆਪਾਂ ਇਹਦੇ ਵਿੱਚ ਇਹਨੂੰ ਭਰ ਦਈਏ ਤਾਂ ਇਹਦਾ ਹੱਲ ਨਿਕਲੇਗਾ। ਵਿੱਚੋਂ ਕਿਹੜਾ ਹੇਠ ਲਿਖਿਆਂ ਦੇ ਵਿੱਚ ਇੱਕ ਰੇਖੀ ਗੁਣਨਖੰਡ ਹੋਵੇਗਾ? ਹੁਣ ਜਿਵੇਂ ਆਪਾਂ ਇੱਥੇ ਹੱਲ ਕੀਤਾ ਸੀ, ਕਿੰਨਾ ਕੀਤਾ ਸੀ? 7 ਤੇ ਘਟਾਓ 5। ਉਹਦਾ ਮਤਲਬ ਕੀ ਸੀ ਵੀ ਇਹਦੇ ਜਿਹੜੇ ਰੂਟ ਆਏ ਸੀ, ਕੀ ਆਏ ਸੀ? X ਘਟਾਓ 7, x ਜੋੜ 5। ਹੁਣ ਧਿਆਨ ਨਾਲ ਸਮਝੀਏ, ਜੇ 7 ਇਹਦਾ ਰੂਟ ਹੈ ਜਾਂ ਹੱਲ ਹੈ ਤਾਂ ਆਪਣਾ ਸਮੀਕਰਨ ਦੇ ਵਿੱਚ ਬਰੈਕਟ ਕਿਹੜਾ ਆ ਰਿਹਾ? X ਘਟਾਓ 7। ਹੁਣ ਉਸ ਸਵਾਲ ਦੇ ਵਿੱਚ ਸਮਝੀਏ ਆਪਾਂ ਕੀ ਆ ਰਿਹਾ? ਅਲਫਾ ਰੂਟ ਹੈ ਤਾਂ ਬਰੈਕਟ 'ਚ ਹੱਲ ਕੀ ਹੋਊਗਾ? X ਘਟਾਓ ਅਲਫਾ। ਜਿਵੇਂ 7 ਸੀ ਤਾਂ ਬਰੈਕਟ ਕੀ ਆਇਆ ਸੀ? X ਘਟਾਓ 7। ਹੁਣ ਅਲਫਾ ਗਾ ਤਾਂ ਬਰੈਕਟ 'ਚ ਕੀ ਆਊਗਾ? X ਘਟਾਓ ਅਲਫਾ। X ਘਟਾਓ ਅਲਫਾ ਬਰਾਬਰ ਪਹਿਲੀ ਆਪਸ਼ਨ ਤੁਹਾਡਾ ਕੀ ਹੈ? ਇੱਕ ਗੁਣਨ ਖੰਡ ਹੈ, x ਘਟਾਓ ਅਲਫਾ। ਇੱਥੋਂ ਬੜਾ ਕਲੀਅਰ ਹੋ ਜਾਂਦਾ ਪਹਿਲੇ ਸਵਾਲ ਤੋਂ, 12ਵੇਂ ਤੋਂ, ਠੀਕ ਹੈ। ਉਹਦੇ ਹਿਸਾਬ ਨਾਲ ਹੀ ਮੈਂ ਤੁਹਾਨੂੰ ਸਮਝਾਤਾ। X ਘਟਾਓ ਅਲਫਾ ਕੀ ਲਿਖਣਾ? ਰੇਖੀ ਗੁਣਨ ਖੰਡ। ਕਿਸੇ ਦੋ ਘਾਤੀ ਸਮੀਕਰਨ, ਸੇਮ ਉਹੀ ਪਹਿਲਾਂ ਵਾਲੀ ਹੈ, ਦੇ ਵੱਧ ਤੋਂ ਵੱਧ ਕਿੰਨੇ ਰੇਖੀ ਗੁਣਨਖੰਡ ਬਣ ਸਕਦੇ ਨੇ? ਜੇ ਦੋ ਘਾਤੀ ਹੈ ਤਾਂ ਉਹਦੇ ਦੋ ਹੀ ਬਰੈਕਟ ਆ ਸਕਦੇ ਨੇ ਵੱਧ ਤੋਂ ਵੱਧ, ਠੀਕ ਹੈ। ਜਿਵੇਂ ਇਸ ਸਵਾਲ ਦੇ ਵਿੱਚ ਕੀਤਾ ਸੀ ਆਪਾਂ ਨੇ, ਕਿੰਨੇ ਬਰੈਕਟ ਆਏ ਸੀ? X ਘਟਾਓ 7, x ਜੋੜ 5। ਇਦਾਂ ਦੀ ਗੱਲ ਕਰ ਰਹੇ ਨੇ, ਕਿੰਨੇ ਆਏ ਨੇ? 1, 2। ਤਾਂ ਵੱਧ ਤੋਂ ਵੱਧ ਦੋ ਘਾਤੀ ਦੇ ਦੋ ਹੀ ਆ ਸਕਦੇ ਨੇ। 2 ਤੋਂ ਭਾਵ ਤੀਜੀ ਆਪਸ਼ਨ ਤੇ ਤੁਸੀਂ ਟਿੱਕ ਲਗਾ ਦੇਣਾ, ਠੀਕ ਹੈ। ਜੇ ਸਮਝ ਲੱਗ ਗਿਆ ਤਾਂ ਤੁਸੀਂ ਵੀ thank you ਕਹਿਣਾ ਹੈ ਤੇ ਮੈਂ thank you ਕਹਿਣਾ ਤੁਸੀਂ, ਕਿਉਂਕਿ ਸਾਰੇ ਸਬਸਕ੍ਰਾਈਬ ਕਰੀ ਬੈਠੇ ਹੋ। Thank you. ਅਗਲੇ ਵੀ ਸੋਲੂਸ਼ਨ ਜਲਦੀ ਲੈ ਕੇ ਆਵਾਂਗੇ। ਪੇਪਰ ਲਈ ਬੈਸਟ ਆਫ ਲੱਕ। ਧੰਨਵਾਦ।